ਇਹ ਹੈਗਾ ਵਾ ਸਦਾ ਸ਼ਿਵ ਟੈਂਪਲ ਦਾ ਗੇਟ ਤੇ ਇੱਥੋਂ ਅੱਗੇ ਮੰਦਿਰ ਹੈਗਾ। ਦੋਸਤੋ, ਵਿਊ ਚੈੱਕ ਕਰੋ ਮੰਦਿਰ ਦੇ ਉੱਪਰੋਂ। ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਚੱਲੇ ਆ ਸਦਾ ਸ਼ਿਵ ਟੈਂਪਲ। ਇਹ ਮੰਦਿਰ ਊਨੇ ਦੇ ਕੋਲ ਪੈਂਦਾ ਵਾ ਤੇ ਮੰਦਿਰ ਕਾਫੀ ਇਤਿਹਾਸਕ ਆ ਤੇ ਉੱਥੋਂ ਵਿਊ ਵੀ ਬਹੁਤ ਸੋਹਣਾ ਬਣਦਾ ਵਾ ਪਹਾੜਾਂ ਦਾ। ਤੇ ਅੱਜ ਆਪਾਂ ਚੱਲੇ ਆ ਤੇ ਕਰਵਾਉਂਦੇ ਤੁਹਾਨੂੰ ਜਾ ਕੇ ਮੰਦਿਰ ਦੇ ਦਰਸ਼ਨ। ਚਲੋ ਦੋਸਤੋ, ਆਪਾਂ ਨਿਕਲਦੇ ਆ ਤੇ ਕਰਦੇ ਆ ਬਾਈਕ ਨੂੰ ਕੋਲਡ ਸਟਾਰਟ ਤੇ ਟਾਈਮ ਦਸ ਵੱਜ ਗਏ ਆ ਤੇ ਹੁਣ ਆਪਾਂ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਰਸਤੇ ਵਿੱਚ।
Anywhere you go, anywhere you go, you belong.
Gear ਦੇ ਵਿੱਚ।
Anywhere you say, anywhere you say, anywhere.
ਦੋਸਤੋ, ਮੈਂ ਚੌਹਾਲ ਡੈਮ ਪਹੁੰਚ ਗਿਆ ਵਾਂ ਅਤੇ ਇੱਥੋਂ ਫਸਟ ਚੜ੍ਹਾਈ ਸ਼ੁਰੂ ਹੋ ਜਾਂਦੀ ਆ ਅਤੇ ਇੱਥੇ ਮੈਂ ਕੋਲਡ ਡਰਿੰਕ ਪੀਣ ਵਾਸਤੇ ਰੁਕਿਆ ਸੀ ਅਤੇ ਦਸ ਪੰਦਰਾਂ ਮਿੰਟ ਰੈਸਟ ਕਰਦੇ ਹਾਂ ਅਤੇ ਫਿਰ ਆਪਣੀ ਅੱਗੇ ਰਾਈਡ ਸ਼ੁਰੂ ਕਰਦੇ ਹਾਂ। ਜਿਹੜਾ ਗੰਗਰੇਟ ਦੇ ਕੋਲ ਬੰਗਲਾ ਮੁਖੀ ਮੰਦਰ ਬਣਿਆ ਹੋਇਆ, ਉੱਥੇ ਮੇਲਾ ਚੱਲਦਾ ਪਿਆ ਸੀਗਾ ਅਤੇ ਉੱਥੋਂ ਪਿੱਛੇ ਪੰਜ ਛੇ ਕਿਲੋਮੀਟਰ ਲੰਗਰ ਲੱਗਾ ਹੋਇਆ ਸੀਗਾ ਰੋਡ 'ਤੇ ਅਤੇ ਆਪਾਂ ਲੰਗਰ ਛਕ ਲਿਆ ਵਾ ਅਤੇ ਹੁਣ ਆਪਾਂ ਚੱਲਦੇ ਹਾਂ ਅੱਗੇ।
Anywhere you go, anywhere you go, you belong. Anywhere you say, anywhere you say, anywhere.
ਦੋਸਤੋ, ਮੈਂ ਸਦਾ ਸ਼ਿਵ ਟੈਂਪਲ ਦੇ ਕੋਲ ਹੀ ਪਹੁੰਚ ਗਿਆ ਵਾਂ। ਇੱਥੋਂ ਦੋ ਤਿੰਨ ਕਿਲੋਮੀਟਰ ਹੋਣਾ, ਸਾਹਮਣੇ ਬਿਲਕੁਲ ਬਣਿਆ ਹੋਇਆ। ਤੇ ਆਹ ਰਸਤਾ ਵਾ, ਇਹ ਪੌੜੀਆਂ ਰਾਹੀਂ ਜਾਂਦਾ ਵਾ ਉੱਪਰ, ਤੇ ਇੱਧਰਲਾ ਤੁਸੀਂ ਬਾਈਕ ਰਾਹੀਂ ਜਾ ਸਕਦੇ ਆ। ਮੈਂ ਤਾਂ ਇੱਧਰੋਂ ਬਾਈਕ ਰਾਹੀਂ ਜਾਊਂਗਾ, ਇੱਧਰੋਂ ਦੂਰ ਪੈਂਦਾ ਵਾ, ਦੋ ਤਿੰਨ ਕਿਲੋਮੀਟਰ ਜਾਣਾ ਪੈਣਾ ਜੰਗਲ ਵਿੱਚੋਂ। ਹੈਲੋ। ਤੇ ਇਸ ਵਾਰੀ ਹਿਮਾਚਲ ਵਿੱਚ ਬਾਰਿਸ਼ ਬਹੁਤ ਘੱਟ ਹੋਈ ਆ ਤੇ ਰੁੱਖ ਦੇਖੋ ਕਿੱਦਾਂ ਸੁੱਕੇ ਪਏ ਆ ਸਾਰੇ। ਤੇ ਆ ਮੌਂਕੀਆਂ ਵਾਸਤੇ ਇਦਾਂ ਚੜੇ ਬਣੇ ਹੋਏ ਆ, ਪਾਣੀ ਪੀ ਸਕਦੇ ਆ। ਇੱਕ ਆਹ ਸੁੱਤਾ ਪਿਆ ਉੱਪਰ ਚੜ੍ਹ ਕੇ। ਇਹ ਹੈਗਾ ਵਾ ਸਦਾ ਸ਼ਿਵ ਟੈਂਪਲ ਦਾ ਗੇਟ, ਤੇ ਇੱਥੋਂ ਅੱਗੇ ਮੰਦਿਰ ਹੈਗਾ ਵਾ ਢਾਈ ਕਿਲੋਮੀਟਰ ਆ, ਲਿਖ ਕੇ ਵੀ ਲਾਇਆ ਹੋਇਆ ਵਾ। ਤੇ ਇੱਥੇ ਤੁਸੀਂ ਬੈਠ ਕੇ ਰੈਸਟ ਵੀ ਕਰ ਸਕਦੇ ਆ। ਤੇ ਇਹ ਰਸਤਾ ਵਾ ਜਿਹੜਾ ਇਹ ਅੱਗੇ ਬੜਸਰ ਬਗਾਣਾ ਵਾਲੀ ਸਾਈਡ ਨਿਕਲ ਜਾਂਦਾ, ਬਾਬਾ ਬਾਲਕ ਨਾਥ ਵਾਲੀ ਸਾਈਡ। ਤੇ ਜੰਗਲਾਂ ਵਿੱਚ ਗਰਮੀ ਕਰਕੇ ਅੱਗ ਆਪਣੇ ਆਪ ਹੀ ਲੱਗ ਜਾਂਦੀ ਆ, ਸਾਰੇ ਦਰਖਤ ਸੜੇ ਪਏ ਆ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਮੰਦਿਰ ਵਾਲੀ ਸਾਈਡ ਤੇ ਕਰਵਾਉਂਦੇ ਦਰਸ਼ਨ ਤੁਹਾਨੂੰ ਉੱਪਰ ਜਾ ਕੇ ਮੰਦਿਰ ਦੇ। ਦੋਸਤੋ, ਆਪਾਂ ਪਹੁੰਚ ਗਏ ਸਦਾ ਸ਼ਿਵ ਟੈਂਪਲ ਤੇ ਆਹ ਬਿਲਕੁਲ ਸਾਰੀ ਪਾਰਕਿੰਗ ਆ, ਕਾਫੀ ਵੱਡੀ ਆ ਪਾਰਕਿੰਗ ਬਣੀ ਹੋਈ।
ਹਾਂ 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 ਹਾਂ।
ਦੋਸਤੋ, ਵਿਊ ਚੈੱਕ ਕਰੋ ਮੰਦਿਰ ਦੇ ਉੱਪਰੋਂ। ਬਿਲਕੁਲ ਮੈਂ ਮੰਦਿਰ ਦੇ ਬਿਲਕੁਲ ਟੌਪ ਤੇ ਆ ਤੇ ਇੱਧਰਲੀ ਸਾਈਡ ਮੰਦਿਰ ਬਣਿਆ ਹੋਇਆ ਵਾ
ਰਾਧੇ ਰਾਧੇ, ਇਹ ਦੇਖ ਰਾਧੇ, ਇਹ ਚੀਜੀ ਦੇਣੀ, ਚੀਜੀ ਇਧਰ मम्मा के साथ आ, मम्मा साथ बैठो।
ਤੇ ਬਹੁਤ ਸੋਹਣਾ ਵਾ ਮੰਦਿਰ। ਦੋਸਤੋ, ਆਪਾਂ ਮੰਦਿਰ ਦੇ ਅੰਦਰ ਵੀਡੀਓ ਨਹੀਂ ਬਣਾਈ ਹੈਗੀ ਤੇ ਵੀਡੀਓ ਅੰਦਰ ਬਣਾਉਣਾ ਅਲਾਉਡ ਨਹੀਂ ਹੈਗਾ। ਤੇ ਮੈਂ ਮੰਦਿਰ ਮੱਥਾ ਟੇਕ ਕੇ ਬਾਹਰ ਆ ਗਿਆ ਵਾਂ ਤੇ ਇੱਧਰ ਵਿਊ ਚੈੱਕ ਕਰੋ। ਕਾਫੀ ਉਚਾਈ ਤੇ ਮੰਦਿਰ ਬਣਿਆ ਹੋਇਆ ਵਾ, ਸਦਾ ਸ਼ਿਵ ਟੈਂਪਲ ਮੰਦਿਰ ਊਨਾ ਦੇ ਵਿੱਚ ਵਾ ਇਹ। ਇੱਧਰ ਮੰਦਿਰ ਦਾ ਇਤਿਹਾਸ ਲਿਖਿਆ ਹੋਇਆ, ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਸਕਦੇ ਆ। ਚੱਲਦੇ ਆ ਹੁਣ ਥੱਲੇ ਆਪਾਂ। ਥੱਲੇ ਆ ਕੇ ਤੁਹਾਨੂੰ ਦਿਖਾਉਂਦੇ ਹਾਂ, ਥੱਲੇ ਵੀ ਮੰਦਿਰ ਬਣੇ ਹੋਏ ਆ।
इधर खड़ा हो, इधर आजा।
ਮੌਸਮ ਵੀ ਹੁਣ ਠੰਡਾ ਹੋ ਗਿਆ। ਜਦੋਂ ਮੈਂ ਆਇਆ ਸੀਗਾ ਉਦੋਂ ਬਹੁਤ ਜ਼ਿਆਦਾ ਗਰਮੀ ਲੱਗਦੀ ਪਈ ਸੀ, ਧੁੱਪ ਸੀਗੀ, ਤਾਂ ਹੁਣ ਛਾਂ ਹੋ ਗਈ ਆ।
ਦੋਸਤੋ, ਜੇ ਤੁਸੀਂ ਊਨੇ ਵਾਲੀ ਸਾਈਡ ਆਉਂਦੇ ਆ ਅਤੇ ਊਨੇ ਤੋਂ ਇਹ ਮੰਦਰ ਅਠਾਰਾਂ ਕਿਲੋਮੀਟਰ ਦੂਰ ਪੈਂਦਾ ਵਾ, Sada Shiv Mandir. ਅਤੇ ਤੁਸੀਂ ਜ਼ਰੂਰ ਇੱਥੇ ਮੱਥਾ ਟੇਕਣ ਆਇਓ, ਤੁਹਾਨੂੰ ਵਧੀਆ ਲੱਗੂਗਾ ਇੱਥੇ ਆ ਕੇ। ਅਤੇ ਲੋਕੇਸ਼ਨ ਬਹੁਤ ਵਧੀਆ ਬਣੀ ਹੋਈ ਆ ਇੱਧਰ।
Sada Shiv Mandir ਮੈਂ ਮੱਥਾ ਟੇਕ ਲਿਆ ਵਾ ਅਤੇ ਇੱਥੋਂ ਹੁਣ ਮੈਂ ਰਾਏਪੁਰ ਮੈਦਾਨ ਜਾਊਂਗਾ। ਇੱਥੋਂ ਤੀਹ ਕਿਲੋਮੀਟਰ ਦੂਰ ਪੈਂਦਾ ਵਾ।
ਇਹ ਕਹਿੰਦੇ ਮੇਰੇ ਪੈਸੇ ਪੂਰੇ ਨਹੀਂ ਹੋਏ ਹਾਲੇ। ਇੰਜੋਏ ਕਰ ਰਹੇ ਸੀ, ਇਹਨਾਂ ਨੂੰ ਪਤਾ ਨਹੀਂ ਲੱਗਾ। ਇਹ ਕਹਿੰਦੇ ਮੇਰੇ ਪੈਸੇ ਪੂਰੇ ਨਹੀਂ ਹੋਏ।
ਨਹੀਂ, ਉਹਨਾਂ ਨੂੰ ਜਿਹੜੇ ਪਹਿਲੇ ਗਏ ਉਹਨਾਂ ਨੂੰ ਸ਼ਾਇਦ ਇੱਕ ਹੀ ਚੱਕਰ ਲਵਾ ਕੇ ਤੇ ਸਾਨੂੰ ਇੱਥੇ ਤੇ ਫੇਰ ਹੀ ਘੁਮਾ ਕੇ ਫੇਰ ਏਦਾਂ ਕੀਤਾ।
ਭਾਜੀ ਉਹਨੂੰ ਕਹੀ ਗਏ ਨਾ, ਭਾਜੀ ਕਹਿੰਦੇ ਏਦਾਂ ਨੀ ਗੱਲ ਬਣਨੀ, ਇਹਨਾਂ ਤਾਂ ਤੈਨੂੰ ਹੁਣ ਸਾਨੂੰ ਘਲਾਉਣਾ ਪੈਣਾ।
ਨਹੀਂ, ਫਿਰ ਉੱਥੇ ਹੋ ਗਏ ਜਦੋਂ ਕਿੱਥੇ ਵਾਪਸ ਚੱਲੇ ਸੀ।
ਹੁਣ ਮਾਰਦੀ ਹੱਥ।
ਹੱਥ ਮਾਰਦੇ ਹੁਣ।
ਬਣਾ ਰਹੇ ਮੂਵੀ।
ਚਾਚੂ ਹੋਰ ਵੀ ਤਾਂ ਏਦਾਂ ਹੀ ਬੈਠੇ ਹੋਏ।
ਆਹੋ, ਗੱਲਾਂ ਮਾਰਦੇ ਪਏ ਹੁਣ, ਗੱਲਾਂ
ਕਮਾਂਡਰ ਸਾਹਿਬ ਨੇ ਐਨਕ ਲਾ ਲਈ ਨਾ।
ਮੈਂ ਹੀ ਕਿਹਾ ਸੀ, ਮੈਂ ਕਿਹਾ ਇਹਨਾਂ ਨੂੰ ਪਾਣੀ ਚੱਕ।
ਇੱਕ ਵਾਰੀ ਫੇਰ ਗੜਾ ਬੰਦ ਹੋ ਗਿਆ।
ਹੈਂਡ ਉੱਪਰ ਕਰੋ ਸਾਰੇ।
ਬੇਬੇ ਸ਼ਾਗੀ।
ਸਪੀਡ ਘੱਟ।
ਪਾਣੀ ਦਾ ਦੇਖ ਵਿੱਚ। ਗੱਡੀ ਦਾ ਟਾਈਮ ਹੀ ਇੱਕ ਨਜ਼ਾਰਾ।
ਗੁੱਗੂ ਚਲੇ।
ਚੱਲ ਕੱਲ ਵੇ ਨਾ ਕਿ ਇੱਥੇ ਤੱਕ ਪੁੱਜ ਗਈ ਤੁਸੀਂ, ਮੈਨੂੰ ਮੋੜ ਕੇ ਲਿਆਓ ਪਿੱਛੇ ਨੂੰ।
ਮੈਂ ਬੋਲਿਆ ਨਹੀਂ ਹੁਣ ਆਣ ਦੀ ਉਹਨਾਂ ਨੂੰ ਮੁੜ ਕੇ ਉਹ ਤਾਂ ਪਹਿਲੇ ਪਰਚੀ ਦਾ ਕਰਾਈਏ ਉਹ।
ਦੋਸਤੋ, ਮੈਂ ਇੱਥੇ ਆਇਆ ਸੀਗਾ, ਊਨੇ ਦੇ ਕੋਲ ਜਗ੍ਹਾ ਪੈਂਦੀ ਆ ਗਰੀਬਨਾਥ ਮੰਦਿਰ, ਤੇ ਉੱਥੇ ਬੋਟਿੰਗ ਕਰਾਉਂਦੇ ਆ। ਤੇ ਜੇ ਤੁਸੀਂ ਇੱਥੇ ਕਰਨੀ ਆ ਬੋਟਿੰਗ, ਇਹਦਾ ਹੈਗਾ ਸੌ ਰੁਪਇਆ। ਤੇ ਜੇ ਇੱਧਰ ਜਿਹੜੀ ਆ ਰਹੀ ਆ ਸਾਹਮਣੇ ਬੋਟ ਆ ਰਹੀ ਆ, ਇਹਦਾ ਹੈਗਾ ਦੋ ਸੌ ਰੁਪਇਆ ਇੱਕ ਜਾਣੇ ਦਾ। ਤੇ ਇਹ ਜਿਹੜੀ ਆ ਇਹ ਇੰਜਨ ਤੇ ਚੱਲਦੀ ਆ, ਤੇ ਉਹ ਸ਼ਾਇਦ ਮੋਟਰ ਤੇ ਚੱਲਦੀ ਆ ਉਹ ਵਾਲੀ। ਤੇ ਉਹ ਸਾਹਮਣੇ ਜਿਹੜਾ ਛੋਟਾ ਜਿਹਾ ਟਾਪੂ ਬਣਿਆ ਹੋਇਆ ਵਾ, ਤੇ ਉਹ ਉੱਥੋਂ ਉੱਪਰ ਦੇ ਚੱਕਰ ਇੱਕ ਲਵਾ ਕੇ ਲਿਆਂਦੇ ਆ ਵਾਪਸ, ਆਹ ਵਾਲਾ ਜਿਹੜਾ ਵਾ।